ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਤੋਂ ਤੁਹਾਡਾ ਸਵਾਗਤ ਆ ਮਿੱਤਰੋ। ਅੱਜ ਫਿਰ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਤੁਹਾਡੇ ਸਾਹਮਣੇ। ਆਓ ਪਿੱਛੇ ਆਪਣਾ ਘਰ ਆ, ਠੀਕ ਹੈ ਜੀ। ਆਹ ਆਪਣਾ ਡੰਗਰ ਵੱਛਾ ਸਾਰਾ ਬੈਠਾ ਹੈ। ਤੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਘੋੜੇ ਬਹਿੰਦੇ ਨਹੀਂ, ਬਹਿੰਦੇ ਨਹੀਂ, ਬਹਿੰਦੇ ਨਹੀਂ, ਤਾਂ ਅੱਜ ਤੁਹਾਨੂੰ ਕਿਤੇ ਹੋਰ ਨਹੀਂ, ਅੱਜ ਆਪਾਂ ਆਪਣੇ ਘਰੇ ਆਪਣੀ ਸੋਨਮ ਬੈਠੀ ਦਿਖਾਉਣੇ ਆ ਵੀ ਇਹ ਕਿੰਨੇ ਆਰਾਮ ਨਾਲ ਬੈਠਦੇ ਆ, ਕਿੰਨਾ ਰਿਲੈਕਸ ਫੀਲ ਕਰਦੇ ਆ ਬਹਿ ਕੇ। ਘੋੜਾ ਹਮੇਸ਼ਾ ਕਹਿੰਦੇ ਲੌਕ ਦੇ ਉੱਤੇ ਖੜਾ ਹੋ ਜਾਂਦਾ, ਲੌਕ ਲਾ ਲੈਂਦਾ ਆਪਦਾ। ਉਹ ਕਹਿੰਦੇ ਨੇ ਵੀ ਕਹਿੰਦੇ ਘੋੜੇ ਨੁਕਰੇ ਕਹਿੰਦੇ ਲੋਕਾਂ ਲੋਕ ਲਾ ਕੇ ਖੜੇ ਹੋ ਜੇ ਖੜਦੇ ਰਹਿੰਦੇ ਆ ਵੀ ਖੜੇ ਘੋੜੇ ਖੜੇ ਖੜੇ ਸੌਂਦੇ ਹੁੰਦੇ ਆ। ਦੇਖੋ ਘੋੜੇ ਤੁਸੀਂ ਦੇਖ ਸਕਦੇ ਹੋ ਬੈਠ ਕੇ ਵੀ ਸੌਂਦੇ ਨੇ। ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਾਂ ਮੈਂ ਇੱਥੋਂ, ਦੇਖੋ ਆਰਾਮਦਾਰੀ ਨਾਲ ਬੈਠੀ ਆ, ਦੇਖਿਆ ਸੌਂ ਰਹੀ ਆ, ਦੇਖ ਲਓ ਅੱਖਾਂ ਵਿੱਚ ਦੇਖ ਲਓ ਸੁੱਤੀ ਪਈ ਆ, ਆਨੰਦ ਚ ਆ ਪੂਰੇ ਚ, ਜਿੱਥੇ ਇਹਨਾਂ ਨੂੰ ਦੇਖ ਲਓ ਸੁੱਤੀ ਪਈ ਆ, ਦੇਖੋ ਪਈ ਆ ਸੁੱਤੀ, ਦੇਖ ਲਿਆ। ਸੌਂ ਜਾ ਪੁੱਤ, ਸੌਂ ਜਾ ਬੀਬੀ ਪੁੱਤ, ਸੌਂ ਜਾ, ਸੌਂ ਜਾ, ਸੌਂ ਜਾ, ਸੋਨਾ ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ। ਮੈਂ ਤੰਗ ਨਹੀਂ ਕਰਦਾ ਤੈਨੂੰ, ਮੈਂ ਤੰਗ ਨਹੀਂ ਕਰਦਾ, ਸੌਂ ਜਾ। ਵੀਡੀਓ ਚੰਗੀ ਲੱਗੀ ਨਾ ਬਾਈ ਬਣ ਕੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਯਾਰ, ਚੰਗਾ। ਆ ਦੇਖੋ ਮੈਂ ਵੀ ਇੱਥੇ ਬੈਠਾ। ਘੋੜੇ ਰੱਖਣ ਦਾ ਫੇਰ ਹੀ ਸਵਾਦ ਹੈ ਜੇ ਘੋੜਿਆਂ ਨਾਲ ਤੁਸੀਂ ਆਪਦਾ ਆਪਦਾ ਟਾਈਮ ਐਕਸਪੈਂਡ ਕਰੋਗੇ ਨਾ, ਫੇਰ ਹੀ ਇਹ ਆਪਦੇ ਮਾਲਕ ਨੂੰ ਸਮਝਦੇ ਹੈਗੇ। ਦੇਖੋ ਬੈਠੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਮਿੱਤਰ ਪਿਆਰਿਓ, ਠੀਕ ਹੈ ਜੀ। ਬਾਕੀ ਕਮੈਂਟਾਂ 'ਚ ਆਪਣੀ ਰਾਏ ਦਿਓ ਵੀ ਮੈਂ ਕਹਿੰਦਾ ਵੀ ਘੋੜੇ ਬਹਿੰਦੇ ਨੇ, ਜਿਨ੍ਹਾਂ ਜਿਨ੍ਹਾਂ ਦੇ ਘੋੜੇ ਰੱਖੇ ਹੋਏ ਨੇਗੇ ਉਹ ਤਾਂ ਯਾਰ ਜ਼ਰੂਰ ਬੈਠੇ ਘੋੜਿਆਂ ਨੂੰ ਦੇਖ ਕੇ ਇੱਕ ਫੋਟੋ ਸ਼ੇਅਰ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਟੈਗ ਕਰਕੇ। ਅਤੇ ਫੇਸਬੁੱਕ 'ਤੇ ਦੇਖਣ ਵਾਲੇ ਫੇਸਬੁੱਕ 'ਤੇ ਫੋਲੋ ਕਰ ਲਿਓ, ਕਮੈਂਟ ਕਰ ਲਿਓ, ਇੰਸਟਾਗ੍ਰਾਮ 'ਤੇ ਇੰਸਟਾਗ੍ਰਾਮ 'ਤੇ, ਠੀਕ ਹੈ ਜੀ।